ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਅਸੀਂ ਅੱਜ ਦੇ ਜ਼ਮਾਨੇ ਦੇ ਵਿੱਚ ਪੈਸਾ ਕਮਾਉਣ ਦੇ ਲਾਲਚ 'ਚ ਕੁਦਰਤੀ ਸੋਮਿਆਂ ਨੂੰ ਪੂਰੀ ਤਰ੍ਹਾਂ ਬਰਬਾਦ ਕਰ ਚੁੱਕੇ ਹਾਂ। ਫਿਰ ਗੱਲ ਚਾਹੇ ਕੁਦਰਤੀ ਪਾਣੀਆਂ ਦੀ ਹੋਵੇ, ਵਾਤਾਵਰਣ ਦੀ ਹੋਵੇ, ਹਵਾ ਦੀ ਹੋਵੇ ਜਾਂ ਖਾਣ ਪੀਣ ਦੀਆਂ ਚੀਜ਼ਾਂ ਦੀ, ਹਰ ਚੀਜ਼ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਆਪ ਅੱਜ ਜ਼ਹਿਰ ਘੋਲ ਚੁੱਕੇ ਹਾਂ। ਤੇ ਇਹ ਜ਼ਹਿਰ ਜੋ ਸਭ ਤੋਂ ਵੱਧ ਘੋਲ ਰਿਹਾ ਹੈ, ਉਹ ਹੈ ਵੱਡੀਆਂ ਫੈਕਟਰੀਆਂ। ਆਓ ਤੁਹਾਨੂੰ ਲੈ ਚੱਲਦੇ ਹਾਂ ਉਹਨਾਂ ਵਿੱਚ ਜਿੱਥੇ ਕਈ ਵੱਡੀਆਂ ਫਾਰਮਾਸਿਊਟੀਕਲ ਕੰਪਨੀਆਂ ਦੀਆਂ ਫੈਕਟਰੀਆਂ ਨੇ, ਉੱਥੇ ਹੀ ਸ਼ਰਾਬ ਦੀਆਂ ਵੀ ਕਈ ਵੱਡੀਆਂ ਵੱਡੀਆਂ ਫੈਕਟਰੀਆਂ ਨੇ। ਤੇ ਤੁਹਾਨੂੰ ਵਿਖਾਉਂਦੇ ਹਾਂ ਕਿ ਸ਼ਰਾਬ ਦਾ ਵਿਅਰਥ ਵੇਸਟ ਕਿਸ ਤਰੀਕੇ ਦੇ ਨਾਲ ਫੈਕਟਰੀਆਂ ਸਰੇਆਮ ਕੁਦਰਤੀ ਸੋਮਿਆਂ ਦੇ ਵਿੱਚ ਮਿਲਾ ਰਹੀਆਂ ਨੇ ਤੇ ਉਹੀ ਜ਼ਹਿਰੀਲਾ ਪਾਣੀ, ਨਸ਼ੇ ਵਾਲਾ ਪਾਣੀ, ਸ਼ਰਾਬ ਮਿਲਿਆ ਪਾਣੀ, ਪਤਾ ਨਹੀਂ ਕਿੰਨੇ ਹੀ ਲੋਕ, ਪਸ਼ੂ ਪੰਛੀ ਪੀ ਰਹੇ ਨੇ ਤੇ ਬਿਮਾਰੀਆਂ ਦਾ ਸ਼ਿਕਾਰ ਹੋ ਆਏ ਦਿਨ ਮਰ ਰਹੇ ਨੇ। ਅਜਿਹੀਆਂ ਵੀਡੀਓਜ਼ ਸਿਰਫ ਇੱਕ ਥਾਂ ਤੋਂ ਨਹੀਂ, ਭਾਰਤ ਦੇ ਕੋਨੇ-ਕੋਨੇ ਤੋਂ ਸਾਹਮਣੇ ਆਉਂਦੀਆਂ ਨੇ, ਜਿੱਥੇ ਰਸੂਖਦਾਰਾਂ ਦੀਆਂ ਵੱਡੀਆਂ-ਵੱਡੀਆਂ ਫੈਕਟਰੀਆਂ ਤਾਂ ਚੱਲਦੀਆਂ ਨੇ, ਪਰ ਉਹਨਾਂ ਫੈਕਟਰੀਆਂ ਵਿੱਚੋਂ ਨਿਕਲਣ ਵਾਲਾ ਜ਼ਹਿਰ ਕੁਦਰਤੀ ਸੋਮਿਆਂ ਨੂੰ ਤਬਾਹ ਬਰਬਾਦ ਕਰ ਰਿਹਾ ਹੈ ਜਾਂ ਧਰਤੀ ਦੇ ਅੰਦਰ ਹਜ਼ਾਰਾਂ ਫੁੱਟ ਡੂੰਘੇ ਖੱਡੇ ਪੱਟ ਕੇ ਸਿੱਧਾ ਇਹ ਜ਼ਹਿਰ ਧਰਤੀ ਦੇ ਹੇਠਲੇ ਪਾਣੀ ਦੇ ਵਿੱਚ ਘੋਲ ਦਿੱਤਾ ਜਾਂਦਾ ਹੈ। ਸਰਕਾਰਾਂ ਨੂੰ ਚਾਹੀਦਾ ਹੈ ਕਿ ਅਜਿਹੀਆਂ ਫੈਕਟਰੀਆਂ ਤੇ ਅਜਿਹੇ ਮਾਲਕਾਂ ਤੇ ਨੱਥ ਪਾਈ ਜਾਵੇ, ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਤਾਂ ਜੋ ਕਿਸੇ ਦੀ ਹਿੰਮਤ ਨਾ ਹੋ ਸਕੇ ਸਾਡੀ ਸਾਫ਼ ਸੁਥਰੀ ਜ਼ਿੰਦਗੀ ਨੂੰ ਤਬਾਹ ਬਰਬਾਦ ਕਰਨ ਦੀ, ਸਾਡੀ ਸਾਫ਼ ਸੁਥਰੀ ਧਰਤੀ ਨੂੰ, ਸਾਫ਼ ਸੁਥਰੇ ਵਾਤਾਵਰਣ ਨੂੰ ਜ਼ਹਿਰੀਲਾ ਕਰਨ ਦੀ। ਉਮੀਦ ਕਰਦਾ ਜੇਕਰ ਤੁਹਾਡੇ ਨੇੜੇ ਤੇੜੇ ਕੋਈ ਵੀ ਅਜਿਹੀ ਘਟੀਆ ਹਰਕਤ ਕਰ ਰਿਹਾ ਹੈ ਜਾਂ ਵਾਤਾਵਰਣ ਨੂੰ ਪ੍ਰਦੂਸ਼ਿਤ ਕਰ ਰਿਹਾ ਹੈ, ਦੂਸ਼ਿਤ ਕਰ ਰਿਹਾ ਹੈ, ਖਾਣ ਪੀਣ ਦੀ ਵਸਤੂਆਂ ਦੇ ਵਿੱਚ ਜ਼ਹਿਰ ਮਿਲਾ ਰਿਹਾ ਹੈ, ਤਾਂ ਤੁਸੀਂ ਉਸ ਦੇ ਉੱਤੇ ਜ਼ਰੂਰ ਆਪਣੀ ਨਜ਼ਰ ਬਣਾਏ ਰੱਖੋਗੇ ਤੇ ਸਿਹਤ ਵਿਭਾਗ ਨੂੰ ਉਸ ਦੀ ਜਾਣਕਾਰੀ ਜ਼ਰੂਰ ਦਿਓਗੇ, ਕਿਉਂਕਿ ਜੇ ਅਸੀਂ ਆਪ ਆਪਣੇ ਆਲੇ ਦੁਆਲੇ ਦਾ ਧਿਆਨ ਰੱਖਾਂਗੇ ਤਾਂ ਹੀ ਹੌਲੀ ਹੌਲੀ ਕਰਕੇ ਅਸੀਂ ਪੂਰਾ ਦੇਸ਼ ਸਾਫ਼ ਰੱਖ ਸਕਾਂਗੇ। ਉਮੀਦ ਕਰਦਾ ਤੁਸੀਂ ਇਹਨਾਂ ਗੱਲਾਂ ਵੱਲ ਧਿਆਨ ਜ਼ਰੂਰ ਦੇਵੋਗੇ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।